ਘਰ ਵਾਲੇ ਦੇ ਅੱਖਾਂ 'ਚ ਘੱਟਾ ਪਾਉਣ ਲਈ ਮਾਂ ਦੀ ਧੀ ਨੇ ਆਸ਼ਕ ਨੂੰ ਹੀ ਭਰਾ ਬਣਾ ਲਿਆ ਵੀ ਠੀਕ ਆ, ਵੀ ਜਦੋਂ ਮੇਰਾ ਘਰ ਵਾਲਾ ਮੇਰੇ ਕੋਲ ਹੋਊਗਾ, ਮੈਂ ਤੈਨੂੰ ਵੀਰਾ ਕਿਹਾ ਕਰੂੰਗੀ, ਤੂੰ ਅੱਗੋਂ ਮੈਨੂੰ ਭੈਣ ਕਿਹਾ ਕਰੀਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਕੁੜੀ ਨੇ ਭੈਣ ਭਰਾ ਦੇ ਰਿਸ਼ਤੇ ਨੂੰ ਕਲੰਕ ਲਾਤਾ। ਆਪਦੇ ਘਰ ਵਾਲੇ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਉਹਨੇ ਕੋਈ ਕਸਰ ਨਹੀਂ ਛੱਡੀ। ਪਹਿਲਾਂ ਕਰਾ ਲਈ ਲਵ ਮੈਰਿਜ ਤੇ ਪਿੱਛੋਂ ਵੇਖੋ ਉਹਨੇ ਮੁੰਡੇ ਨਾਲ ਕਿਹੜੀ ਕਰਤੂਤ ਕੀਤੀ। ਆਜੋ ਕਰਦੇ ਆਂ ਸਾਰੀ ਗੱਲਬਾਤ। ਜਿਹੜੇ ਬਾਈ ਦੀ ਇਹ ਕਹਾਣੀ ਹੈ, ਇਹਦੀ ਕੁੜੀ ਨਾਲ ਗੱਲਬਾਤ ਹੋ ਜਾਂਦੀ ਆ, ਦੋਵੇਂ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਜਾਂਦੇ ਆ। ਤੇ ਇਹ ਮੁੰਡਾ ਕਹਿੰਦਾ ਵੀ ਮੈਂ ਕੁੜੀ ਨੂੰ ਸਾਰਾ ਕੁਝ ਦੱਸਤਾ ਸੀਗਾ ਵੀ ਮੈਂ ਨਸ਼ਾ ਪੱਤਾ ਕਰਦਾ, ਵੀ ਮੈਂ ਹੌਲੀ ਹੌਲੀ ਇਹ ਚੀਜ਼ ਛੱਡ ਦੂੰਗਾ, ਘਰੇ ਮੇਰੇ ਕੋਲੇ 2-2.5 ਕਿੱਲੇ ਜ਼ਮੀਨ ਦੇ ਆ ਤੇ ਮੈਂ ਪ੍ਰਾਈਵੇਟ ਨੌਕਰੀ ਤੇ ਲੱਗਾ, ਵੀ ਇੰਨਾ ਕੁ ਮੇਰਾ ਸਰਕਲ ਆ, ਆਹ ਮੇਰਾ ਪੈਸਾ, ਆਹ ਮੇਰਾ ਗੁਜ਼ਾਰਾ, ਵੀ ਜੇ ਰਹਿ ਲੇਂਗੀ ਤਾਂ ਦੱਸ, ਜੇ ਨਹੀਂ ਰਹਿ ਲੇਂਗੀ ਤਾਂ ਕੋਈ ਗੱਲ ਨਹੀਂ। ਕਹਿੰਦਾ ਉਦੋਂ ਉਹ ਕਹਿੰਦੀ ਸੀ ਮੈਂ ਮਰੂੰਗੀ ਵੀ ਤੇਰੇ ਨਾਲ ਤੇ ਜੀਊਂਗੀ ਵੀ ਤੇਰੇ ਨਾਲ, ਮੈਂ ਅੱਧੀ ਰੋਟੀ ਖਾ ਲੂੰਗੀ ਵੀ ਪਰ ਵਿਆਹ ਤੇਰੇ ਨਾਲ ਕਰਾਉਣਾ। ਬਾਈ ਕਹਿੰਦਾ ਠੀਕ ਹੈ, ਕਹਿੰਦਾ ਆਪਾਂ ਸਾਰਾ ਕੁਝ ਦੱਸ ਕੇ ਵਿਆਹ ਕਰਾ ਲਿਆ। ਕਹਿੰਦਾ ਵਿਆਹ ਤੋਂ ਬਾਅਦ ਮੈਂ ਸੋਚਿਆ ਯਾਰ ਵੀ ਮੈਂ ਨਸ਼ਾ ਕਰਦਾ, ਵੀ ਮੈਂ ਨਸ਼ਾ ਛੱਡਣਾ, ਮੈਂ ਬੇਗਾਨੀ ਧੀ ਨੂੰ ਵਿਆਹ ਕੇ ਲਿਆਂਦਾ, ਉਹਨੂੰ ਸੁਪਨੇ ਦਿਖਾਏ ਆ, ਉਹਦੇ ਨਾਲ ਵਾਅਦੇ ਕੀਤੇ ਆ, ਵੀ ਮੈਂ ਇਹ ਕੋਹੜ ਜ਼ਿੰਦਗੀ ਚੋਂ ਕੱਢਣਾ। ਬਾਈ ਕਹਿੰਦਾ ਮੈਂ ਨਸ਼ਾ ਛੱਡਤਾ, ਮੈਂ ਸਾਰੇ ਉਹ ਬੰਦੇ ਸਰਕਲ ਚੋਂ ਹੀ ਕੱਢਤੇ ਜਿਹੜੇ ਨਸ਼ੇ ਪੱਤੇ ਵਾਲੇ ਸੀਗੇ, ਇਹਨਾਂ ਦੇ ਨੰਬਰ ਡਿਲੀਟ ਕਰਤੇ, ਮੈਂ ਨੰਬਰ ਹੀ ਚੇਂਜ ਕਰ ਲਿਆ ਆਪਦਾ, ਫਾਹਾ ਹੀ ਵੱਢਤਾ ਸਾਰੇ ਕੰਮ ਦਾ। ਕਹਿੰਦਾ ਚਲੋ ਜੀ ਮੈਂ 10-15 ਦਿਨ ਤੰਗ ਹੋਇਆ, ਟੁੱਟ ਭੱਜ ਹੋਈ, ਨੀਂਦ ਨਹੀਂ ਆਈ, ਚਲੋ ਜੀ ਹੌਲੀ ਹੌਲੀ ਮੈਂ ਸੈੱਟ ਹੁੰਦਾ ਹੁੰਦਾ ਹੋ ਗਿਆ। ਚਲੋ ਜੀ ਮੈਂ ਪ੍ਰਾਈਵੇਟ ਵਧੀਆ ਨੌਕਰੀ ਲੱਗ ਗਿਆ, 15-20 ਹਜ਼ਾਰ ਰੁਪਈਆ ਕਮਾਉਣ ਲੱਗ ਗਿਆ। ਕਹਿੰਦਾ ਸਾਲ ਡੇਢ ਬਾਅਦ ਸਾਡੇ ਘਰੇ ਬੇਟੇ ਨੇ ਜਨਮ ਲੈ ਲਿਆ। ਕਹਿੰਦਾ ਬਹੁਤ ਸੋਹਣਾ ਰੱਬ ਨੇ ਮੁੰਡਾ ਦਿੱਤਾ। ਕਹਿੰਦਾ ਵੀ ਉਸ ਤੋਂ ਬਾਅਦ ਇਹ ਕਹਿੰਦੀ ਵੀ ਮੈਂ ਕਿਸੇ ਬਾਹਰਲੇ ਦੇਸ਼ ਦੇ ਵਿੱਚ ਜਾਣਾ, ਵੀ ਆਪਣਾ ਸਾਰਾ ਪਰਿਵਾਰ ਸੈੱਟ ਹੋ ਜੂ, ਸੌਖਾ ਹੋ ਜੂ ਤੇ ਤੂੰ ਵੀ ਬਾਹਰ ਆ ਜਾਏਂਗਾ, ਵੀ ਚੱਲ ਬਾਹਰ ਚੱਲਦੇ ਆਂ। ਕਹਿੰਦਾ ਹੁਣ ਮੈਨੂੰ ਇਹਨੇ ਸੁਪਨੇ ਦਿਖਾਤੇ ਵੀ ਬਾਹਰ ਦੇ। ਕਹਿੰਦਾ ਲਵ ਮੈਰਿਜ ਵਾਲਾ ਬੰਦਾ ਥੋੜਾ ਜਜ਼ਬਾਤੀ ਹੁੰਦਾ ਹਨਾ, ਬੰਦੇ ਨੇ ਸੋਚਿਆ ਚੱਲ ਠੀਕ ਹੈ ਯਾਰ, ਮੈਂ ਇਹਦੇ ਨਾਲ ਵਾਅਦੇ ਕੀਤੇ ਆ ਹਨਾ, ਵੀ ਤੈਨੂੰ ਖੁਸ਼ ਰੱਖੂੰ, ਤੇਰੀ ਹਰ ਰੀਝ ਪੂਰੀ ਕਰੂੰਗਾ, ਵੀ ਚੱਲ ਕੋਈ ਗੱਲ ਨਹੀਂ, ਜੇ ਕਹਿੰਦੀ ਤੈਨੂੰ ਬਾਹਰ ਭੇਜ ਦਈਏ। ਕਹਿੰਦਾ ਇਹਨੇ ਕੋਈ ਲੰਡਾ ਜਿਹਾ ਕੋਰਸ ਕੀਤਾ ਸੀ, ਉਸ ਬੇਸ ਤੇ ਚਲੋ ਜੀ ਇਹਦਾ ਕਿਸੇ ਛੋਟੀ ਜਿਹੀ ਕੰਟਰੀ 'ਚ ਵੀਜ਼ਾ ਲੱਗ ਗਿਆ। ਚੱਲ ਜਿੰਨੇ ਕੁ ਪੈਸੇ ਲੱਗੇ ਕਹਿੰਦਾ ਮੈਂ ਲਾ ਤੇ। ਕਹਿੰਦਾ ਮਾਂ ਦੀ ਧੀ ਬਾਹਰ ਜਾ ਕੇ ਇਹਨੇ ਇੰਸਟਾਗ੍ਰਾਮ ਤੇ ਕਿਸੇ ਮੁੰਡੇ ਨਾਲ ਗੱਲਬਾਤ ਕਰ ਲਈ। ਕਹਿੰਦਾ ਉਹ ਵੀ ਮੁੰਡਾ ਪੰਜਾਬ ਦਾ ਹੀ ਸੀ, ਸਾਡੇ ਤੋਂ ਥੋੜੀ ਕੁ ਦੂਰੀ ਤੇ ਮੁੰਡਾ ਰਹਿੰਦਾ ਸੀਗਾ, ਉਹਦੇ ਨਾਲ ਇਹਨੇ ਗੱਲਬਾਤ ਕਰ ਲਈ। ਕਹਿੰਦਾ ਉਹਦੇ ਨਾਲ ਦਿਨ ਰਾਤ ਇਹ ਫੋਨ ਤੇ ਗੱਲਾਂ ਕਰਦੀ ਰਿਹਾ ਕਰੇ, ਜਦੋਂ ਕੰਮ ਤੋਂ ਆਇਆ ਕਰੇ ਉਹਦੇ ਨਾਲ ਗੱਲਾਂ ਬਾਤਾਂ, ਮੇਰੇ ਨਾਲ 5-10 ਮਿੰਟ ਗੱਲ ਕਰਿਆ ਕਰੇ, ਫੋਨ ਕੱਟ ਦਿਆ ਕਰੇ, 5-10 ਮਿੰਟ ਗੱਲ ਕਰਿਆ ਕਰੇ, ਫੋਨ ਕੱਟ ਦਿਆ ਕਰੇ। ਉਸ ਮੁੰਡੇ ਨਾਲ ਕਹਿੰਦਾ ਦਿਨ ਰਾਤ ਗੱਲਾਂ ਕਰਦੀ ਰਿਹਾ ਕਰੇ। ਕਹਿੰਦਾ ਮੈਨੂੰ ਹੌਲੀ ਹੌਲੀ ਸ਼ੱਕ ਹੋ ਗਿਆ ਵੀ ਦਾਲ 'ਚ ਕੋਈ ਕਾਲਾ ਹੈਗਾ, ਵੀ ਇਹਦਾ ਨੰਬਰ ਵੇਟਿੰਗ 'ਚ ਬੜਾ ਆਉਂਦਾ, ਜੇ WhatsApp ਕਾਲ ਲਾਉਣੀ ਉਹ ਵੀ ਵੇਟਿੰਗ 'ਚ ਆਉਂਦੀ, ਗੱਲ ਕੋਈ ਹੈਗੀ ਆ। ਕਹਿੰਦਾ ਜਿਹੜੀ ਇਹਦੀ ਰੂਮਮੇਟ ਸੀਗੀ, ਸਹੇਲੀ ਇਹਦੀ, ਉਹਨੇ ਕਹਿੰਦੀ ਫੋਨ ਕਰਕੇ ਮੈਨੂੰ ਸਾਰਾ ਕੁਝ ਦੱਸਤਾ, ਬਾਈ ਆਹ ਗੱਲਬਾਤ ਆ, ਤੇਰੀ ਘਰ ਦੀ ਕਿਸੇ ਮੁੰਡੇ ਨਾਲ ਗੱਲ ਕਰਦੀ ਆ, ਜੇ ਸਾਂਭੀ ਜਾਂਦੀ ਸੰਭਾਲ ਲੈਣੀ ਤੇ ਮੌਕਾ ਹੱਥੋਂ ਗਿਆ। ਕਹਿੰਦਾ ਉਹ ਵਿਚਾਰੀ ਨੇ ਇਹਦੇ ਫੋਨ 'ਚੋਂ ਨੰਬਰ ਕੱਢ ਕੇ ਮੈਨੂੰ ਨੰਬਰ ਸੈਂਡ ਕਰਤਾ ਵੀ ਐਸ ਨੰਬਰ ਤੇ ਗੱਲਬਾਤ ਕਰਦੀ ਆ, ਵੀ ਭਰਾਵਾ ਆਪਦਾ ਦੇਖ ਲੈ। ਕਹਿੰਦਾ ਚਲੋ ਜੀ ਮੈਂ ਇਹਨੂੰ ਪੁੱਛਿਆ ਵੀ ਤੂੰ ਕਿਹੜੇ ਮੁੰਡੇ ਨਾਲ ਗੱਲਬਾਤ ਕਰਦੀ ਆ, ਵੀ ਤੂੰ ਕਿਸੇ ਨਾਲ ਗੱਲ ਕਰਦੀ? ਕਹਿੰਦੀ ਨਹੀਂ ਨਹੀਂ, ਉਹ ਤਾਂ ਮੇਰੀ ਸਹੇਲੀ ਦਾ ਭਰਾ, ਉਹ ਤਾਂ ਮੇਰਾ ਭਰਾ ਬਣਿਆ, ਤੂੰ ਸ਼ੱਕ ਕਰਦਾ ਮੇਰੇ ਤੇ ਜੇ ਉਹ। ਕਹਿੰਦਾ ਕਿ ਅੱਗੋਂ ਮੈਨੂੰ 20 ਗੱਲਾਂ ਸੁਣਾਈਆਂ। ਕਹਿੰਦਾ ਚਲੋ ਜੀ 1.5-2 ਸਾਲ ਲਾ ਕੇ ਉਸ ਕੰਟਰੀ 'ਚੋਂ ਫਿਰ ਵਾਪਸ ਪੰਜਾਬ ਆ ਗਈ। ਕਹਿੰਦਾ ਪੰਜਾਬ ਆਉਣ ਤੋਂ ਬਾਅਦ ਇਹ ਉਸ ਮੁੰਡੇ ਨਾਲ ਗੱਲਬਾਤ ਕਰਦੀ ਰਹਿੰਦੀ ਹੈ। ਕਹਿੰਦਾ ਫਿਰ ਮੈਂ ਇੱਕ ਦਿਨ ਪਲਾਨ ਵਰਤਿਆ, ਮੈਂ ਕੀ ਕੀਤਾ, ਮੈਂ ਇਹਦਾ WhatsApp ਆਪਦੇ ਫੋਨ ਨਾਲ ਲਿੰਕ ਕਰ ਲਿਆ। ਤੁਹਾਨੂੰ ਪਤਾ ਅੱਜ ਕੱਲ੍ਹ ਹੋ ਜਾਂਦਾ।
ਕਹਿੰਦਾ ਇਹ ਉਹਦੇ ਨਾਲ ਮੈਂ ਜਾਇਆ ਕਰਾਂ ਡਿਊਟੀ, ਇਹ ਪਿੱਛੋਂ ਲੱਗ ਜਾਇਆ ਕਰੇ ਚੈਟ ਕਰਨ, ਲਵ you ਜਾਨੂ, ਤੇਰੇ ਬਿਨਾਂ ਮਰ ਜੂੰਗੀ, ਤੂੰ ਮੇਰੀ ਜਾਨ, ਆਪਾਂ ਵਿਆਹ ਕਰਾਵਾਂਗੇ, ਫੜਾ ਫੜਾ। ਕਹਿੰਦਾ ਜੋ ਗੱਲਾਂ ਬਾਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਚੱਲਦੀਆਂ, ਉਹ ਸਾਰੀਆਂ ਕਰੀ ਜਾਣ। ਕਹਿੰਦਾ ਹੁਣ ਚੈਟ ਪੜ੍ਹ ਪੜ੍ਹ ਕੇ ਮੈਨੂੰ ਦੌਰੇ ਪੈਣ ਵੀ ਯਾਰ ਗੱਲ ਤੁਰੀ ਕਿੱਧਰ ਨੂੰ ਜਾਂਦੀ ਆ, ਹਨਾ। ਕਹਿੰਦਾ ਚਲੋ ਜੀ, ਮੈਂ ਸਾਰੇ ਸਕਰੀਨਸ਼ਾਟ ਕਰ ਕਰਕੇ ਰੱਖੀ ਗਿਆ ਉਹਦੇ ਫੋਨ ਦੇ ਵਿੱਚ। ਕਹਿੰਦਾ ਮੈਂ ਜਦੋਂ ਘਰੇ ਆਇਆ ਕਰਾਂ, ਇਹ ਫੋਨ ਰੱਖ ਦਿਆ ਕਰੇ, ਜਦੋਂ ਮੈਂ ਘਰੋਂ ਬਾਹਰ ਜਾਇਆ ਕਰਾਂ, ਫੋਨ ਚੱਕ ਲਿਆ ਕਰੇ, ਉਹ ਚੈਟ ਉਵੇਂ ਚੱਲਣ ਲੱਗ ਜਾਇਆ ਕਰੇ, ਮੇਰੇ ਫੋਨ 'ਚ ਮੈਸੇਜ ਆਉਣ ਲੱਗ ਜਾਇਆ ਕਰਨ, ਜਦੋਂ ਕਾਲ ਆਇਆ ਕਰੇ, ਉਹ ਮੇਰੇ ਫੋਨ 'ਚ, ਮੇਰੇ ਫੋਨ 'ਚ ਵੀ ਕਾਲ ਆਇਆ ਕਰੇ, ਘੰਟਾ ਘੰਟਾ ਉਹਦੇ ਨਾਲ ਗੱਲ ਕਰਿਆ ਕਰੇ ਦਿਨ ਦੇ ਵਿੱਚ। ਕਹਿੰਦਾ ਫਿਰ ਮੈਂ ਇੱਕ ਦਿਨ ਉਹਨੂੰ ਕਿਹਾ ਵੀ ਜੇ ਉਹ ਤੇਰਾ ਭਰਾ ਲੱਗਦਾ ਨਾ, ਤੂੰ ਮੇਰੇ ਸਾਹਮਣੇ ਉਹਨੂੰ ਆਈ ਲਵ you ਲਿਖ ਕੇ ਭੇਜ। ਜੇ ਉਹ ਤੇਰਾ ਭਰਾ ਲੱਗਦਾ ਉਹ ਤਾਂ ਤੈਨੂੰ ਪੁੱਛੂਗਾ ਵੀ ਹਾਂ ਤੂੰ ਆਹ ਕੀ ਭੇਜਿਆ, ਤੇ ਜੇ ਤੇਰਾ ਆਸ਼ਕ ਹੋਇਆ ਫਿਰ ਤੈਨੂੰ ਉਹਨੇ ਲਵ you to ਲਿਖ ਕੇ ਭੇਜ ਹੀ ਦੇਣਾ। ਕਹਿੰਦਾ ਇਹਨੇ ਮਾਂ ਦੀ ਧੀ ਨੇ ਉਹਨੂੰ ਲਵ you ਲਿਖ ਕੇ ਨਹੀਂ ਭੇਜਿਆ। ਕਹਿੰਦਾ ਮੈਂ ਕਿਹਾ ਫੇਰ ਕੋਈ ਗੱਲ ਤਾਂ ਤੇਰੀ ਉਹਦੇ ਨਾਲ ਹੈਗੀ ਆ? ਕਹਿੰਦੇ ਨਹੀਂ ਨਹੀਂ, ਉਹ ਤਾਂ ਮੇਰਾ ਭਰਾ ਬਣਿਆ, ਆਹ ਦੇਖ ਲੈ ਮੈਂ ਬ੍ਰਦਰ ਤੇ ਨਾਂ, ਉਹਦੇ ਨਾਂ ਤੇ ਬ੍ਰਦਰ ਸੇਵ ਕੀਤਾ, ਤੂੰ ਸਾਡੇ ਰਿਸ਼ਤੇ ਤੇ ਸ਼ੱਕ ਕਰਦਾ, ਤੂੰ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਦਾਗ ਲਾਈ ਜਾਂਦਾ। ਕਹਿੰਦਾ ਉਲਟਾ ਮੈਨੂੰ ਗੱਲਾਂ ਕਰੀ ਜਾਵੇ ਸੌ ਸੌ। ਕਹਿੰਦਾ ਮੈਂ ਆਪਦੀ ਸੱਸ ਨੂੰ ਕਿਹਾ ਵੀ ਇਹਨੂੰ ਸਮਝਾ ਲਓ, ਇਹ ਕਿਸੇ ਮੁੰਡੇ ਨਾਲ ਗੱਲਬਾਤ ਕਰਦੀ ਜੇ, ਘਰ ਪੱਟਿਆ ਜਾਣਾ, ਜਵਾਕ ਰੁੱਲ ਜਾਣਾ ਜੇ, ਇਹਨੂੰ ਸਮਝਾ ਲਓ। ਕਹਿੰਦਾ ਚਲੋ ਜੀ, ਇਹਨੇ ਘਰੋਂ ਨਿਕਲਣ ਦੇ ਬਹਾਨੇ ਬਣਾਉਣੇ ਸੀ ਤੇ ਇਹ ਕਹਿੰਦੀ ਮੈਂ ਤਾਂ ਹੁਣ ਬੁਟੀਕ ਖੋਲ੍ਹਣਾ ਵੀ ਮੈਂ ਘਰੇ ਨਹੀਂ ਰਹਿ ਸਕਦੀ। ਕਹਿੰਦਾ ਮੈਂ ਕਿਹਾ ਵੀ ਚੱਲ ਠੀਕ ਆ, ਮੈਂ ਤੈਨੂੰ ਬੁਟੀਕ ਖੋਲ੍ਹ ਦੇਣਾ, ਤੂੰ ਘਰੇ ਕਲੇਸ਼ ਨਾ। ਕਹਿੰਦਾ ਚਲੋ ਜੀ, ਮੈਂ ਇਹਨੂੰ ਬੁਟੀਕ ਖੋਲ੍ਹਤਾ। ਕਹਿੰਦਾ ਇਹ ਮਾਂ ਦੀ ਧੀ ਬੁਟੀਕ ਤੋਂ ਚੱਲਿਆ ਕਰੇ, ਗਾਂਹ ਆਪਦੇ ਆਸ਼ਕ ਨੂੰ ਮਿਲਿਆ ਕਰੇ, ਕਦੇ ਬੁਟੀਕ ਤੇ ਬੰਦ ਕਰੇ, ਕਿਤੇ ਟੱਪ ਜਾਇਆ ਕਰੇ। ਕਹਿੰਦਾ ਹੁਣ ਮੈਂ ਤਾਂ ਡਿਊਟੀ ਤੇ ਹੁੰਦਾ ਸੀਗਾ। ਕਹਿੰਦਾ ਪਰ ਮੇਰੇ ਹੁਣ WhatsApp chat ਸਾਰੀ ਮੇਰੇ ਫੋਨ 'ਚ ਚੱਲਦੀ ਸੀ, ਉਹ ਮੈਨੂੰ ਸਾਰਾ ਪਤਾ ਲੱਗੀ ਜਾਂਦਾ ਵੀ ਕਿੱਥੇ ਕਿੱਥੇ ਫਿਰਦੀ ਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਇਹ ਚਲੀ ਗਈ ਪੇਕੇ ਮੇਰੇ ਨਾਲ ਲੜ ਕੇ। ਕਹਿੰਦਾ ਪੇਕੇ ਜਾਣ ਤੋਂ ਬਾਅਦ ਜਵਾਕ ਪਿੱਛੋਂ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਮੇਰਾ ਮਾਂ ਪਿਓ ਕਹਿੰਦਾ ਵੀ ਤੂੰ ਜਾ ਕੇ ਲੈ ਆ ਮਿੰਨਤ ਤਰਲਾ ਕਰਕੇ ਵੀ ਜਵਾਕ ਢਿੱਲਾ ਹੋਇਆ ਪਿਆ, ਕੱਲ੍ਹ ਨੂੰ ਨੁਕਸਾਨ ਨਾ ਹੋ ਜਾਏ ਜਵਾਕ ਦਾ ਕੋਈ। ਕਹਿੰਦਾ ਚਲੋ ਜੀ, ਮੈਂ ਗਿਆ, ਇਹਦਾ ਮਿੰਨਤ ਤਰਲਾ ਕਰਕੇ ਹੱਥ ਪੱਲੇ ਜੋੜ ਕੇ ਇਹਨੂੰ ਲੈ ਆਇਆ। ਕਹਿੰਦਾ ਪਰ ਇਹ ਮਾਂ ਦੀ ਧੀ ਗੰਦ ਪਾਉਣੋਂ ਨਹੀਂ ਹਟੀ। ਕਹਿੰਦਾ ਇਹ ਮੁੰਡੇ ਨਾਲ ਲਗਾਤਾਰ ਉਹਦੇ ਨਾਲ ਗੱਲਬਾਤ ਕਰਦੀ। ਕਹਿੰਦਾ ਹੁਣ ਬੈਠੀ ਆ ਪੇਕੇ, ਕਹਿੰਦੀ ਮੈਂ ਆਉਣਾ, ਮੈਨੂੰ ਤਲਾਕ ਚਾਹੀਦਾ। ਕਹਿੰਦਾ ਬਾਈ ਦੇਖ, ਮੈਂ ਇਹਦੇ ਪਿੱਛੇ ਆਪਦੀ ਜ਼ਿੰਦਗੀ ਬਦਲੀ, ਨਹੀਂ ਤੇ ਕੋਈ ਬੰਦਾ ਨਸ਼ਾ ਕਰਨ ਲੱਗਦਾ ਨਸ਼ਾ ਛੱਡਦਾ ਨਹੀਂ ਹੁੰਦਾ। ਕਹਿੰਦਾ ਚਲੋ ਚੰਗਾ ਹੀ ਹੋਇਆ, ਮੇਰੀ ਜ਼ਿੰਦਗੀ ਲਈ ਵੀ ਚੰਗਾ ਸੀ, ਚੱਲ ਇਹਦੇ ਲਈ ਮੈਂ ਨਸ਼ਾ ਛੱਡਤਾ। ਇਹਦੀ ਰੀਝ ਪੁਗਾਉਣ ਲਈ ਮੈਂ ਇਹਨੂੰ ਬਾਹਰ ਘੱਲਿਆ, ਭਾਵੇਂ ਜ਼ਮੀਨ ਗਹਿਣੇ ਦਿੱਤੀ ਜਾਂ ਵੇਚੀ, ਜੋ ਮਰਜ਼ੀ ਕੀਤਾ, ਮੈਂ ਇਹਨੂੰ ਕਹਿੰਦਾ ਬਾਹਰ ਘੱਲਿਆ। ਫਿਰ ਇਹਨੇ ਜਿੱਦ ਕੀਤੀ ਮੈਂ ਬੁਟੀਕ ਖੋਲ੍ਹਣਾ, ਮੈਂ ਬੁਟੀਕ ਖੋਲ੍ਹ ਕੇ ਦਿੱਤਾ। ਕਹਿੰਦਾ ਪਰ ਇਹ ਉਹ ਗੰਦ ਪਾਉਣੋਂ ਨਹੀਂ ਹਟੀ। ਪਹਿਲਾਂ ਇਹਨੇ ਲਵ ਮੈਰਿਜ ਮੇਰੇ ਨਾਲ ਕਰਾਈ, ਕਹਿੰਦਾ ਹੁਣ ਉਹ ਇੱਕ ਹੋਰ ਆਸ਼ਕ ਪੱਟੀ ਫਿਰਦੀ ਹੈ। ਕਹਿੰਦਾ ਮੈਨੂੰ ਸਭ ਤੋਂ ਵੱਧ ਦੁੱਖ ਇਸ ਗੱਲ ਦਾ ਵੀ ਜੇ ਮੇਰੇ ਨਾਲੋਂ ਤਗੜਾ ਪੱਟਦੀ, ਮੇਰੇ ਨਾਲੋਂ ਸੋਹਣਾ ਸੁਨੱਖਾ ਪੱਟਦੀ, ਤਾਂ ਮੈਨੂੰ ਕੋਈ ਦੁੱਖ ਨਹੀਂ ਹੋਣਾ ਸੀ। ਕਹਿੰਦਾ ਉਹਨੂੰ ਮਿਰਗੀ ਦੇ ਦੌਰੇ ਪੈਂਦੇ ਆ, ਠੀਕ ਆ, ਪੁੱਠਾ ਤਵੇ ਵਰਗਾ ਉਹਦਾ ਰੰਗ ਆ। ਕਹਿੰਦਾ ਜਮਾਂ ਨਹੀਂ ਬੰਦਾ ਇੱਕ ਧੇਲੇ ਦਾ ਬੰਦਾ ਨਹੀਂ, ਕਹਿੰਦਾ ਪਿੰਡ 'ਚ ਦੁੱਕੀ ਜਿੰਨੀ ਇੱਜ਼ਤ ਨਹੀਂ ਉਸ ਬੰਦੇ ਦੀ, ਕਹਿੰਦਾ ਜਿਹਦੇ ਪਿੱਛੇ ਤੁਰੀ ਫਿਰਦੀ ਹੈ। ਕਹਿੰਦਾ ਕਮ ਸੇ ਕਮ ਮੇਰੇ ਦਿਲ ਨੂੰ ਇਹ ਤਾਂ ਹੁੰਦਾ ਯਾਰ ਵੀ ਮੇਰੇ ਨਾਲੋਂ ਅਮੀਰ ਪੱਟ ਲਿਆ ਉਹਨੇ, ਮੇਰੇ ਨਾਲੋਂ ਸੋਹਣਾ ਪੱਟ ਲਿਆ, ਵੀ ਮੇਰੇ 'ਚ ਕੋਈ ਕਮੀਆਂ ਹੋਣਗੀਆਂ। ਕਹਿੰਦਾ ਜਮਾਂ ਧੇਲੇ ਦਾ ਬੰਦਾ ਨਹੀਂ ਜਿਹਦੇ ਨਾਲ ਇਹ ਗੱਲਬਾਤ ਕਰਦੀ ਫਿਰਦੀ। ਕਹਿੰਦਾ ਮੈਨੂੰ ਇਸ ਗੱਲ ਤੇ ਬੜੀ ਸ਼ਰਮ ਆਈ ਵੀ ਜੇ ਕਮ ਸੇ ਕਮ ਕਿਸੇ ਨਾਲ ਗੱਲਬਾਤ ਕਰਨੀ, ਕੋਈ ਚੱਜ ਦਾ ਤਾਂ ਲੱਭ ਲੈਂਦੀ। ਕਹਿੰਦਾ ਉਸ ਤੋਂ ਗਾਂਹ ਦੀ ਗੱਲ ਸੁਣ ਲਾ ਵੀ ਬੰਦੇ ਨੇ ਗੁਰੂ ਦੀ ਹਜ਼ੂਰੀ 'ਚ ਘਰ ਵਾਲੀ ਨਾਲ ਚਾਰ ਲਾਵਾਂ ਲਾਈਆਂ ਹੁੰਦੀਆਂ ਨੇ, ਬੰਦੇ ਨੂੰ ਆਪਦੀ ਘਰ ਵਾਲੀ ਤੇ ਰੱਬ ਜਿੱਡਾ ਯਕੀਨ ਹੁੰਦਾ। ਕਹਿੰਦਾ ਬਈ ਬੰਦਾ ਯਕੀਨ ਕਰਕੇ ਆਪਦੀ ਘਰ ਵਾਲੀ ਨੂੰ ਬਾਹਰ ਭੇਜਦਾ ਵੀ ਚੱਲ ਮੇਰੀ ਘਰ ਵਾਲੀ ਆ ਯਾਰ, ਸਾਡੇ ਪਰਿਵਾਰ ਨੂੰ ਸੈੱਟ ਕਰੂਗੀ।
ਕਹਿੰਦਾ ਯਾਰ ਮੈਂ ਤਾਂ ਜ਼ਮੀਨ ਵੇਚੀ ਬੈਠਾ ਇਹਦੇ ਪਿੱਛੇ ਤੇ ਇਹ ਬਾਹਰ ਜਾ ਕੇ ਆਸ਼ਕੀਆਂ ਕਰਦੀ ਫਿਰਦੀ ਹੈ। ਕਹਿੰਦਾ ਮਾੜੀ ਮੋਟੀ ਤਾਂ ਬੰਦੇ ਨੂੰ ਸ਼ਰਮ ਚਾਹੀਦੀ ਹੈ ਵੀ ਬੰਦਾ ਰੱਬ ਜਿੱਡਾ ਯਕੀਨ ਕਰਕੇ ਆਪਦੀ ਘਰ ਵਾਲੀ ਨੂੰ ਜਹਾਜ਼ ਤੇ ਬਿਠਾ ਕੇ ਆਉਂਦਾ, ਆਪਦੀ ਇੱਜ਼ਤ ਨੂੰ ਤੋਰਦਾ ਵੀ ਜਾ, ਕਿਉਂਕਿ ਜਦੋਂ ਆਪਾਂ ਕਿਸੇ ਦੀ ਧੀ ਵਿਆਹ ਕੇ ਲਿਆਉਣੀ, ਆਪਣੇ ਘਰ ਦੀ ਇੱਜ਼ਤ ਬਣ ਜਾਂਦੀ ਹੈ। ਤੇ ਕਹਿੰਦਾ ਬੰਦਾ ਆਪਦੇ ਇੱਕ ਮਾਣ ਨਾਲ ਵੀ ਘਰ ਵਾਲੀ ਨੂੰ ਬਾਹਰ ਭੇਜਦਾ, ਇੱਕ ਵਿਸ਼ਵਾਸ ਨਾਲ ਭੇਜਦਾ, ਪਰ ਜਦੋਂ ਘਰ ਵਾਲੀਆਂ ਬਾਹਰ ਜਾ ਕੇ ਕਹਿੰਦਾ ਇਹੋ ਜਿਹਾ ਕੰਮ ਕਰ ਦਿੰਦੀਆਂ ਤਾਂ ਬੰਦੇ ਦਾ ਸਮਝ ਲੈ ਜੱਗ ਤੇ ਜਿਉਣਾ ਹੀ ਖਤਮ ਕਰ ਦਿੰਦੀਆਂ। ਕਹਿੰਦਾ ਅਗਲੀ ਗੱਲ ਇਹ ਆ ਵੀ ਇਹਨੇ ਮਾਂ ਦੀ ਧੀ ਨੇ ਭੈਣ ਭਰਾ ਦੇ ਰਿਸ਼ਤੇ ਨੂੰ ਕਲੰਕ ਲਾਤਾ। ਮੇਰੇ ਸਾਹਮਣੇ ਉਹਨੂੰ ਵੀਰਾ ਵੀਰਾ ਕਰਿਆ ਕਰੇ, ਜਦੋਂ ਫੋਨ ਤੇ ਗੱਲ ਮੇਰੇ ਸਾਹਮਣੇ ਕਰਿਆ ਕਰੇ, ਕਹਿੰਦਾ ਉਹਨੂੰ ਵੀਰਾ ਵੀਰਾ ਕਰਿਆ ਕਰੇ, ਕਹਿੰਦਾ ਅੱਗੋਂ ਵੀ ਮੇਰਾ ਸਾਲਾ ਭੈਣ ਭੈਣ ਕਰਿਆ ਕਰੇ। ਤੇ ਕਹਿੰਦਾ ਜਦੋਂ ਮੈਂ ਆਸੇ-ਪਾਸੇ ਹੋਇਆ ਕਰਾਂ, ਉਦੋਂ ਆਸ਼ਕੀ ਤੇ ਹੋ ਜਾਇਆ, ਉਦੋਂ ਠਰਕਾਂ ਪੂਰਿਆ ਕਰਨ ਇਹ। ਆਹ ਤਾਂ ਹਾਲਾਤ ਹੋਏ ਪਏ ਆ, ਦੇਖ ਲਓ। ਘਰ ਵਾਲੇ ਦੇ ਅੱਖਾਂ 'ਚ ਘੱਟਾ ਪਾਉਣ ਲਈ ਮਾਂ ਦੀ ਧੀ ਨੇ ਆਸ਼ਕ ਨੂੰ ਹੀ ਭਰਾ ਬਣਾ ਲਿਆ ਵੀ ਠੀਕ ਆ, ਵੀ ਜਦੋਂ ਮੇਰਾ ਘਰ ਵਾਲਾ ਮੇਰੇ ਕੋਲ ਹੋਊਗਾ ਮੈਂ ਤੈਨੂੰ ਵੀਰਾ ਕਿਹਾ ਕਰੂੰਗੀ, ਤੂੰ ਅੱਗੋਂ ਮੈਨੂੰ ਭੈਣ ਕਿਹਾ ਕਰੀਂ। ਉਦੋਂ ਤਾਂ ਸਪੀਕਰ ਲਾ ਲਿਆ ਕਰੇ ਫੋਨ ਤੇ, ਹਾਂ ਵੀਰੇ ਕਿੱਥੇ ਹੋ? ਅੱਗੋਂ ਕਿਹਾ ਕਰੇ, ਹਾਂ ਭੈਣੇ ਮੈਂ ਇੱਥੇ ਆ, ਹਾਂ ਭੈਣੇ ਕੋਈ ਕੰਮ ਹੈ, ਹਾਂ ਭੈਣੇ ਭਾਜੀ ਠੀਕ ਆ। ਵੀ ਘਰ ਵਾਲੇ ਨੂੰ ਫੁੱਦੂ ਬਣਾਈ ਗਈ ਉਹ ਵੀ ਹਾਂ ਆਹ ਲੈ ਸਪੀਕਰ ਤੇ ਸੁਣ ਲਾ। ਵੀ ਉਹਨਾਂ ਨੇ ਪਹਿਲਾਂ ਆਪਸ ਦੇ ਵਿੱਚ ਗੱਲਬਾਤ ਕਰੀ ਹੋਈ ਸੀ ਵੀ ਜਦੋਂ ਮੇਰਾ ਘਰ ਵਾਲਾ ਕੋਲ ਹੋਊਗਾ ਮੈਂ ਤੈਨੂੰ ਵੀਰਾ ਕਹੂੰਗੀ, ਤੂੰ ਮੈਨੂੰ ਭੈਣ ਕਹਿਣਾ। ਇੱਥੋਂ ਤੱਕ ਲੋਕੀ ਚਲਾਕੀਆਂ ਕਰਦੇ। ਉਹ ਕਹਿੰਦਾ ਪਹਿਲਾਂ ਲਵ ਮੈਰਿਜ, ਜੇ ਮੰਨ ਲਓ ਕਹਿੰਦਾ ਵੀ ਬਾਹਰ ਹੀ ਗੰਦ ਖਾਣਾ ਸੀ, ਫਿਰ ਮੇਰੇ ਨਾਲ ਲਵ ਮੈਰਿਜ ਕਿਉਂ ਕਰਾਈ, ਫਿਰ ਬੱਚਾ ਕਿਉਂ ਪੈਦਾ ਕੀਤਾ? ਉਦੋਂ ਕਹਿੰਦੀ ਸੀ ਮੈਂ ਤੇਰੇ ਘਰੇ ਰਹਿ ਕੇ ਅੱਧੀ ਰੋਟੀ ਖਾ ਲੂੰ, ਹੁਣ ਏਡੀ ਛੇਤੀ ਕੀ ਹੋ ਗਿਆ? ਹੁਣ ਕਿਹੜਾ ਗਾਂਹ ਅੰਬਾਨੀ ਦਾ ਮੁੰਡਾ ਲੱਭ ਲਿਆ ਉਹਨੇ, ਹੁਣ ਵੀ ਸਿਰੇ ਦਾ ਨੰਗ, ਸਿਰੇ ਦਾ ਚਗਲ ਜਿਹਦੇ ਨਾਲ ਤੁਰੀ ਫਿਰਦੀ ਹੈ। ਕਹਿੰਦਾ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਜਿਹੜੀਆਂ ਇਹੋ ਜਿਹਾ ਕੰਮ ਕਰਦੀਆਂ ਨੇ ਮਾੜੀ ਮੋਟੀ ਉਹਨਾਂ ਨੂੰ ਸ਼ਰਮ ਆ ਜਾਏ ਵੀਡੀਓ ਦੇਖ ਕੇ ਵੀ ਅਸੀਂ ਕਰਦੀਆਂ ਕੀ ਫਿਰਦੀਆਂ, ਜਵਾਕ ਜੰਮ ਕੇ ਠਰਕਾਂ ਭੋਰਦੀਆਂ ਫਿਰਦੀਆਂ। ਤੇ ਜਿਹੜੇ ਬੰਦੇ ਆ ਚਗਲ ਕੰਮ ਕਰਦੇ, ਮੈਂ ਉਹਨਾਂ ਨੂੰ ਵੀ ਕਹੀ ਜਾਂਦਾ ਵੀ ਜਿਹੜੇ ਵਿਆਹ ਕਰਾ ਕੇ ਜਵਾਕ ਜੰਮ ਕੇ ਬਾਹਰ ਠਰਕਾਂ ਭੋਰਦੇ ਫਿਰਦੇ ਆ, ਛਿੱਤਰ ਬੁੱਢੇ ਬਾਰੇ ਤੁਹਾਡੇ ਸਿਰ 'ਚ ਛਿੱਤਰ ਬੜੇ ਪੈਣੇ ਆ, ਤੁਹਾਨੂੰ ਕਿਸੇ ਨੇ ਰੋਟੀ ਨਹੀਂ ਪੁੱਛਣੀ, ਗਰੰਟੀ ਹੈ ਇਸ ਗੱਲ ਦੀ ਆਪਣੀ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਘਰ ਉਜੜਨ ਤੋਂ ਬਚ ਜੇ, ਇੱਕ ਤਾਂ ਉਜੜ ਗਿਆ ਵਿਚਾਰਾ। ਜੇ ਮੰਨ ਲਓ ਬਾਹਰ ਹੀ ਮੂੰਹ ਮਾਰਨਾ ਹੁੰਦਾ ਫਿਰ ਲਵ ਮੈਰਿਜ ਕਿਉਂ ਕਰਾਉਂਦੀਆਂ, ਕਿਉਂ ਜਵਾਕ ਜੰਮਦੀਆਂ ਜੇ? ਨਾਲੇ ਮੁੰਡੇ ਦੀ ਜ਼ਿੰਦਗੀ ਸਾਰੀ ਉਮਰ ਖਰਾਬ ਕਰ ਦਿੰਦੇ ਹੋ, ਨਾਲੇ ਜਿਹੜਾ ਜਵਾਕ ਜੰਮਦੇ ਉਹਦੀ ਸਾਰੀ ਜ਼ਿੰਦਗੀ ਖਰਾਬ ਕਰ ਦਿੰਦੇ, ਨਾ ਉਹਨੂੰ ਸਾਰੀ ਉਮਰ ਮਾਂ ਦਾ ਪਿਆਰ ਮਿਲਦਾ ਨਾ ਪਿਓ ਦਾ ਮਿਲਦਾ, ਉਹ ਵਿਚਾਰਾ ਐਵੇਂ ਚੱਕੀ 'ਚ ਪੀਸਿਆ ਜਾਂਦਾ ਜਵਾਕ। ਫਿਰ ਜਵਾਕ ਪੈਦਾ ਕਰਨ ਦੀ ਐਡੀ ਕਿਹੜੀ ਅੱਗ ਲੱਗੀ ਹੁੰਦੀ, ਨਾ ਪੈਦਾ ਕਰਿਆ ਕਰੋ। ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਇੱਜ਼ਤਦਾਰ ਕੁੜੀਆਂ ਵੀ ਬਹੁਤ ਨੇ, ਜਿਹੜੀਆਂ ਕੁੜੀਆਂ ਇੱਜ਼ਤਦਾਰ ਨੇ ਆਪਾਂ ਉਹਨਾਂ ਦੀ ਰੱਜ ਕੇ ਰਿਸਪੈਕਟ ਕਰਦੇ ਆਂ, ਪਰ ਜਿਹੜੀਆਂ ਆਹ ਗੰਦ ਜਿਹਾ ਪਾਉਂਦੀਆਂ ਨੇ ਬਸ ਗੱਲ ਉਹਨਾਂ ਦੀ ਮੈਂ ਕਰਦਾ ਪਿਆ। ਬਾਈ ਕਹਿੰਦਾ ਮੇਰਾ ਸਾਰਾ ਘਰ ਹੀ ਉੱਜੜ ਗਿਆ ਬਾਈ, ਐਡਾ ਸੋਹਣਾ ਸਰਕਲ ਚੱਲਿਆ ਸੀ, ਕਹਿੰਦਾ ਨਾ ਕਿਸੇ ਦਾ ਕੋਈ ਰੁਪਈਆ ਦੇਣਾ ਸੀ ਨਾ ਕਿਸੇ ਤੋਂ ਲੈਣਾ ਸੀ, ਵਧੀਆ ਸਰਕਲ ਸੀ, ਵਧੀਆ ਸੁੱਖ ਦੀ ਰੋਟੀ ਖਾਂਦੇ ਸੀ ਜਿੰਨੇ ਜੋਗੇ ਸੀ। ਕਹਿੰਦਾ ਇਹਦੀ ਮੈਂ ਹਰ ਰੀਝ ਪੂਰੀ ਕਰਦਾ ਸੀ, ਭਾਵੇਂ ਮੈਂ ਆਪ ਪੈਂਟ ਸ਼ਰਟ ਨਹੀਂ ਲੈਂਦਾ ਸੀਗਾ, ਪਰ ਜਿਹੜਾ ਸੂਟ ਇਹ ਮੰਗਦੀ ਸੀ, ਜਿਹਦੇ ਤੇ ਹੱਥ ਰੱਖਦੀ, ਮੈਂ ਉਹੀ ਸੂਟ ਇਹਨੂੰ ਦਵਾਉਂਦਾ ਸੀ, ਜਿਹੜੀ ਚੀਜ਼ ਮੰਗਦੀ ਸੀ ਕਹਿੰਦਾ ਉਹੀ ਲਿਆ ਕੇ ਦਿੰਦਾ ਸੀ। ਕਹਿੰਦਾ ਪਰ ਹੁਣ ਮੈਨੂੰ ਸ਼ਰਮ ਦੀ ਗੱਲ ਇਹ ਆ ਵੀ ਜੇ ਲੱਭਣਾ ਸੀ ਕਮ ਸੇ ਕਮ ਮੈਥੋਂ ਤਾਂ ਚੱਜ ਦਾ ਲੱਭ ਲੈਂਦੀ। ਸਿਰੇ ਦਾ ਨੰਗ ਜਿਹਦੇ ਤੇ ਸਾਰਾ ਪਿੰਡ ਥੁੱਕਦਾ, ਉਹ ਕਹਿੰਦਾ ਇਹ ਖਸਮ ਬਣਾਈ ਫਿਰਦੀ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।